ਗੌਰ ਕਰੋ ਕਿ ਇਨਸਪੈਕਟਰ ਸਾਹਿਬ ਕੀ ਬੋਲ ਰਿਹਾ ਹੈ ਇਨਸਪੈਕਟਰ ਸਾਹਿਬ ਹੋ ਰਿਹਾ ਕਿ ਜਿੰਨਾ ਵੀ ਅਸੀਂ ਪੈਸਾ ਕਮਾਉਂਦੇ ਆ ਔਰ ਪੈਸਾ ਜਿੰਨਾ ਵੀ ਇਕੱਠਾ ਕਰਿਆ ਕਿਉਂਕਿ ਤੁਸੀਂ ਵੇਖਿਆ ਕਿ ਜ਼ਿਆਦਾਤਰ ਪੁਲਿਸ ਦੇ ਵਿੱਚ ਥਾਣੇਦਾਰਾਂ ਦੇ ਉੱਤੇ ਲੋਕਾਂ ਦੀ ਬਹੁਤ ਨਜ਼ਰ ਹੁੰਦੀ ਹੈ ਕਿ ਥਾਣੇਦਾਰ ਬਹੁਤ ਪੈਸਾ ਇਕੱਠਾ ਕਰਦੇ ਆ ਔਰ ਪਤਾ ਨਹੀਂ ਕਿ ਇਹ ਥਾਣੇਦਾਰ ਸਾਹਿਬ ਆਪਣੇ ਵੱਲੋਂ ਕਹਿ ਰਿਹਾ ਜਾਂ ਆਮ ਪਬਲਿਕ ਵੱਲੋਂ ਕਹਿ ਰਿਹਾ ਔਰ ਜਿੰਨਾ ਵੀ ਪੈਸਾ ਇਕੱਠਾ ਕੀਤਾ ਕਿਉਂ ਕੀਤਾ ਗਿਆ ਕਿਸ ਕਾਰਨਾ ਕਰਕੇ ਕੀਤਾ ਗਿਆ ਔਰ ਇਹ ਪੂਰੀ ਗੱਲ ਬਾਤ ਤੁਸੀਂ ਸੁਣਨੀ ਆ ਪੂਰੀ ਗੱਲ ਬਾਤ ਸੁਣ ਕੇ ਕਮੈਂਟ ਜਰੂਰ ਕਰਨਾ ਔਰ ਸ਼ੇਅਰ ਜਰੂਰ ਕਰਨੀ ਆ ਕਿਉਂਕਿ ਇਹ ਇੰਸਪੈਕਟਰ ਸਾਹਿਬ ਜੋ ਬੋਲ ਰਹੇ ਆ ਕਿਤਨਾ ਕਿਤੇ ਸੱਚ ਨਜ਼ਰ ਆ ਰਿਹਾ ਇਹ ਵੀਡੀਓ ਪੂਰੀ ਵੇਖੋ ਔਰ ਕਮੈਂਟ ਤੇ ਸ਼ੇਅਰ ਜਰੂਰ ਕਰੋ ਧੰਨਵਾਦ ਏਸੀ ਗੱਡੀਆਂ ਮਾਰਕਟ ਠੱਗੀਆਂ ਮਹਿਲ ਮਨਾਰੇ ਬੜੇ ਉਸਾਰੇ ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ ਖਰੀਦੀਆਂ ਜ਼ਮੀਨਾਂ ਬਹਾਇਆ ਪਸੀਨਾ ਕਹਾਇਆ ਕਮੀਨਾ ਕਈਆਂ ਨੂੰ ਮਾਰਿਆ ਕਹਾਇਆ ਹਥਿਆਰੇ ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ ਹਰ ਇੱਕ ਨੇ ਧੋਖਾ ਕੀਤਾ ਗਰੀਬਾਂ ਨੂੰ ਘਰੋਂ ਬੇਕਾਰ ਕੀਤਾ ਰਿਸ਼ਵਤ ਦਾ ਪੈਸਾ ਲੀਤਾ ਮਾਰ ਕੇ ਲੋਕਾਂ ਨਾਲ ਠੱਗੀਆਂ ਕਰਤੇ ਵਾਰੇ ਨਿਆਰੇ ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ ਇੱਕ ਦਿਨ ਕੀ ਹੋਇਆ ਨਵਜ ਬੰਦ ਹੋਈ ਤੇ ਮੈਂ ਹੋ ਗਿਆ ਮੋਇਆ ਕੀ ਵੇਖਿਆ ਸਾਰਾ ਪਰਿਵਾਰ ਮੇਰੇ ਕੋਲ ਇਕੱਠਾ ਹੋਇਆ ਕੋਈ ਕਹਿੰਦਾ ਮੁੰਦਰੀ ਲਾ ਲਓ ਕੋਈ ਕਹਿੰਦਾ ਲਾ ਲਓ ਗਾਨੀ ਲਾ ਲਿਆ ਕੜਾ ਸੋਹਰਿਆਂ ਪਾਇਆ ਮੇਰੀ ਪਿਆਰ ਨਸਾਨੀ ਰੰਗਲੇ ਪਲੰਗ ਤੋਂ ਲਾ ਕੇ ਮੈਨੂੰ ਧਰਤੀ ਉੱਤੇ ਪਾਇਆ ਨਾਸਾਂ ਵਿੱਚ ਮੇਰੇ ਰੂਹ ਸੁੱਟ ਦਿੱਤੀ ਕਾਗੀ ਰੌਲਾ ਪਾਇਆ ਵਸਤਰ ਲਾ ਮੈਨੂੰ ਨੰਗਾ ਕੀਤਾ ਕਿਸੇ ਨੂੰ ਸ਼ਰਮ ਨਾ ਆਈ ਠੰਡੇ ਪਾਣੀ ਦੀ ਚੁਗੜੀ ਸਿਰ ਮੇਰੇ ਵਿੱਚ ਪਾਈ ਅਣ ਸਿਤਾ ਜਿਹਾਂ ਚੋਗਾ ਖੱਦਰ ਦਾ ਮੇਰੇ ਗਲ ਵਿੱਚ ਪਾਇਆ ਚਾਰ ਬਾਸ ਦੇ ਡੰਡੇ ਲਿਆ ਕੇ ਮੇਰੇ ਲਈ ਰੱਥ ਬਣਾਇਆ ਬਾਣ ਦੀਆਂ ਰਸੀਆਂ ਨਾਲ ਬੰਨ ਕੇ ਆੱਚੇ ਖੂਬ ਸਜਾਈ ਘਰਵਾਲੀ ਨੇ ਕਿਸ ਮੈੜੀ ਖੇਸੀ ਲਿਆ ਕੇ ਉੱਤੇ ਪਾਈ ਰਿਸ਼ਤੇਦਾਰ ਸਭ ਇਕੱਠੇ ਹੋ ਗਏ ਲੈ ਕੇ ਆਏ ਕੰਬਲ ਛਾਲ ਤੇ ਲੋਈਆਂ ਸਭ ਨੇ ਟੇਕਿਆ ਮੱਥਾ ਪੈਰਾਂ ਵੱਲ ਖੜ ਕੇ ਰਸਮਾਂ ਸ਼ਮਸਾਨ ਨੂੰ ਚੱਲਣ ਦੀਆਂ ਪੂਰੀਆਂ ਹੋਈਆਂ ਪੰਡਤ ਭਾਈ ਨੇ ਆਟੇ ਦਾ ਇੱਕ ਪਿੰਨਾ ਜਿਹਾ ਬਣਾਇਆ بڑے ਮੁੰਡੇ ਦੇ ਹੱਥੇ ਰੱਖ ਕੇ ਇੱਕ ਮੰਤਰ ਪੜ੍ਹ ਸੁਣਾਇਆ ਰੱਖਿਆ ਪਿੰਨਾ ਧਰਤੀ ਤੇ ਨਾਲੇ 1 ਰੁਪਇਆ ਉੱਤੇ ਪਾਇਆ ਫੇਰ ਚੋਂ ਬੰਦੇ ਆਰਥੀ ਮੇਰੀ ਨੂੰ ਮੋਢਿਆਂ ਉੱਤੇ ਟਿਕਾਇਆ ਲੈ ਤੁਰੇ ਸ਼ਮਸ਼ਾਨ ਘਾਟ ਨੂੰ ਪਿੱਛੇ ਰਾਮਨਾਮ ਸੱਤ ਦਾ ਸ਼ੋਰ ਮਚਾਇਆ ਰਸਤੇ ਦੇ ਵਿੱਚ ਇੱਕ ਦੋ ਵਾਰੀ ਰੱਖ ਕੇ ਫਿਰ ਵਾਟੇ ਦਾ ਪਿੰਨਾ ਟਿਕਾਇਆ ਮੜੀਆਂ ਦੇ ਵਿੱਚ ਪੁੱਜ ਕੇ ਮੈਨੂੰ ਲੱਕੜਾ ਉੱਤੇ ਟਿਕਾਇਆ ਦੇਸੀ ਘਿਓ ਦਾ ਖੋਲ ਕੇ ਡੱਬਾ ਕੁਝ ਮੂੰਹ ਤੇ ਕੁਝ ਮੇਰੀ ਛਾਤੀ ਉੱਤੇ ਪਾਇਆ ਪੰਡਤ ਰਸਮਾਂ ਪੂਰੀਆਂ ਕਰ ਲਾਂਬੂ ਚੀਤਾ ਨੂੰ ਲਾਉਣ ਲਈ ਮੇਰੇ ਮੁੰਡੇ ਦੇ ਹੱਥ ਫੜਾਇਆ ਲਾਂਬੂ ਮੁੰਡੇ ਚੀਤਾ ਮੇਰੀ ਦੇ ਚਾਰੋਂ ਔਰ ਕਮਾਇਆ ਮਿੰਟਾਂ ਦੇ ਵਿੱਚ ਅਗਨੀ ਨੇ ਮੈਨੂੰ ਸਾੜ ਸੁਆਸ ਹੀ ਕੀਤਾ ਘਰਵਾਲੀ ਨੇ ਘੜਾ ਪਨ ਕੇ ਠੰਡਾ ਪਾਣੀ ਪੀਤਾ ਪੈਸਾ ਤੇਲਾ ਮਹਿਲ ਮਨਾਰੇ ਕਿਸੇ ਕੰਮ ਨਾ ਆਏ ਜਿਨ੍ਹਾਂ ਲਈ ਮੈਂ ਮਾਰੀਆਂ ਠਗੀਆਂ ਉਹ ਵੀ ਹੋਏ ਪ੍ਰਾਏ ਜਿਨ੍ਹਾਂ ਲਈ ਮੈਂ ਪਾਪ ਸੀ ਕੀਤੇ ਕੋਈ ਵੀ ਕੰਮ ਨਾ ਆਇਆ ਸਗੋਂ ਉਹਨਾਂ ਆਪਣਿਆਂ ਨੇ ਮੈਨੂੰ ਭੂਤ ਭੂਤ ਆਖ ਸੁਣਾਇਆ ਧਰਮ ਰਾਜ ਕੋਲ ਹੋਣੇ ਨਵੇੜੇ ਚੱਲੀ ਜਿੰਦ ਅਕੇਲੀ ਨਾਤੀ ਪੋਤਨਾ ਘਰਵਾਲੀ ਨਾ ਕੋਈ ਬਣੀ ਸਹੇਲੀ ਕੱਲੇ ਆਇਆ ਕੱਲੇ ਜਾਣਾ ਸੁਣ ਲੈ ਥਾਣੇਦਾਰਾ ਕੀ ਦੇ ਲਈ ਤੂੰ ਮਾਰੇ ਠੱਗੀਆਂ ਕੋਈ ਨਾ ਬਣੇ ਸਹਾਰਾ ਇਕਰਾਮ ਦਾ ਨਾਮ ਪੁਜਪਲਾ ਜਿਨੇ ਕਰਨਾ ਪਾਰ ਉਤਾਰਾ ਇਕਰਾਮ ਦਾ ਨਾਮ ਪੁਜਪਲਾ ਜਿਨੇ ਕਰਨਾ ਪਾਰ ਉਤਾਰਾ ਜੈ ਹਿੰਦ ਵਾਹ ਜੀ ਵਾਹ ਥੈਂਕ ਯੂ ਜੀ ਏਸੀ ਸਾਡੇ ਇੰਸਪੈਕਟਰ ਸ੍ਰੀ ਵਿਕਿੰਦਰ ਕਿਸ਼ਨ ਜੀ ਜਿਨਾਂ ਨੇ ਆਪਣੇ ਮੁਖਾਰ ਵਿੰਦਰ ਨਾਲ ਇੱਕ ਕਵਿਤਾ ਸੁਣਾਈ ਬਹੁਤ ਬਹੁਤ ਧੰਨਵਾਦ ਜੀ ਥੈਂਕਸ